ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਸਰਾਂ ਵਾਲੀ।
ਸਵਰਨ ਸਿੰਘ ਸਰਾਂ ਵਾਲੀ।
ਸਰਾਂ ਵਾਲੀ ਪਿੰਡ ਦੇ ਵਿੱਚ ਬਾਈ ਸਵਰਨਜੀਤ ਸਿੰਘ ਦੇ ਘਰੇ ਪਹੁੰਚੇ ਹੋਏ ਆ ਮਿੱਤਰੋ। ਬਾਈ ਦਾ ਕੰਮ ਆ ਵਪਾਰ ਦਾ ਤੇ ਬਾਈ ਦੇ ਕੋਲੇ ਅੱਜ ਖਜ਼ਾਨਾ ਭਰਪੂਰ ਆ ਮਿੱਤਰੋ। ਸੱਤ ਅੱਠ ਝੋਟੀਆਂ ਦਿਖਾ ਦੇਣੀਆਂ ਤੁਹਾਨੂੰ, ਕੁਝ ਸੂਈਆਂ ਕੁਝ ਗੱਬਣਾ। ਜਿਹਨੇ ਪਹਿਲਣ ਦੇ ਸ਼ੌਕੀਨ ਆ ਉਹ ਵੀ ਆ ਜਾਓ, ਤੇ ਜਿਹੜੇ ਦੂਜੇ ਤੀਜੇ ਵਾਲੇ ਆ ਉਹ ਵੀ ਆ ਜਾਓ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਬਾਈ ਦੇ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਆਹ ਝੋਟੀ ਤੋਂ ਆਪਾਂ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਵਾਲੀ ਤੋਂ। ਸਤਿ ਸ਼੍ਰੀ ਅਕਾਲ ਸਵਰਨੇ ਬਾਈ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ, ਐ ਕਿਰਪਾ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ। ਲੈ ਜੀ ਬਾਈ ਆਉਣ ਨੂੰ। ਤੇ ਨਾਮ ਦੱਸ ਦਈਏ ਬਾਈ, ਸਵਰਨਜੀਤ ਸਿੰਘ ਹੈ ਨਾ?
ਹਾਂਜੀ ਹਾਂਜੀ।
ਤੇ ਸਵਰਨਜੀਤ ਬਾਈ ਘਰ ਆਪਣਾ ਕਿੱਥੇ ਆ ਗਿਆ?
ਸਰਾਂ ਵਾਲੀ ਬਸ ਪਰਲੇ ਪਾਸੇ, ਕੋਲਡ ਸਟੋਰ ਵਾਲੇ ਪਾਸੇ।
ਫਿਰਨੀ ਦੀ ਕੋਲਡ ਸਟੋਰ ਵਾਲੇ ਪਾਸੇ ਆਇਆ। ਸਵਰਨੇ ਬਾਈ ਕੰਮ ਆਪਣਾ ਵਪਾਰ ਦਾ ਹਨਾ? ਇਹ ਪਹਿਲੇ ਨੰਬਰ ਤੇ ਝੋਟੀ ਹੈ, ਕੀ ਡਿਟੇਲ ਆ ਇਹਦੀ ਬਾਈ?
ਹਾਂਜੀ ਹਾਂਜੀ। ਇਹਦਾ ਮੁੱਲ ਇੱਕ ਪੰਤਾਲੀ ਜੀ, ਇੱਕ ਤੀਹ ਦੀ ਦੇਵਾਂਗੇ ਕੱਟੀ।
ਜੀ ਠੀਕ ਹੈ ਜੀ। ਮੁੱਲ ਇੱਕ ਪੰਤਾਲੀ, ਇੱਕ ਲੱਖ ਤੀਹ ਹਜ਼ਾਰ ਦੀ ਦੇਣੀ ਆ।
ਹਾਂ ਹਾਂ, ਬਸ ਹਾਂ ਨਾ ਹੀ।
ਦਿਨ ਕਿੰਨੇ ਬਾਕੀ ਆ ਜੀ?
ਦਿਨ ਇਹਦੇ ਦਸ ਬਾਕੀ ਆ, ਕੱਦ ਕਾਠ ਪੂਰਾ।
ਦਸ ਬਾਕੀ ਆ।
ਹਾਂ, ਚੌਗੀ ਆ, ਬਹੁਤ ਬਹੁਤ ਗੱਬਣ ਝੋਟੀ ਬੜੀ ਚੰਗੀ ਹੈ।
ਦੰਦਾਂ ਤੋਂ ਕਿਵੇਂ ਆ ਕੱਟੀ? ਚੌਗੀ। ਸੀਲ ਸੂਲ ਬਹੁਤ ਆ ਹਨਾ ਬਾਈ? ਹੂੰ, ਸਿੰਗੀ ਸੁੰਗੀ ਵੀ ਚੰਗੀ ਆ, ਬਾਕੀ ਉਂਝ ਵੀ ਲੋਲੀ ਪੋਲੀ ਪਲੀ ਪੁਲੀ ਆ ਹਨਾ।
ਹਾਂਜੀ।
ਦੁੱਧ ਤਾਂ ਦੇ ਜੂਗੀ ਦਸ ਗਿਆਰਾਂ ਕਿਲੋ ਬਾਈ।
ਇਹ ਤੇਰਾਂ ਚੌਦਾਂ ਕਿਲੋ ਤੋਂ ਕੱਟੀ, ਵਜਨ ਬਹੁਤ ਆ।
ਹੂੰ, ਜਾਤ ਵਾਲੀ ਝੋਟੀ ਆ, ਪਿੰਡੇ ਪੁੰਡੇ ਦੀ ਖੁੱਲੀ ਡੁੱਲੀ ਆ ਹਨਾ।
ਹਾਂਜੀ।
ਠੀਕ ਹੈ, ਇਹ ਹੋ ਗਈ ਇੱਕ ਨੰਬਰ ਤੇ ਬਾਈ। ਦੋ ਨੰਬਰ ਤੇ ਕੱਟੀ ਜਿਹੜੀ ਬਈ ਆ, ਹਾਂ ਆਹ ਕਰੀ ਹੋ ਰਹੀ, ਇਹ ਸੂਈ ਹੈ ਜੀ?
ਉਹ ਤੋਂ ਹਾਂਜੀ, ਇਹ ਸੂਈ ਆ, ਹੈਗਾ ਨੌ ਕਿਲੋ ਦੁੱਧ ਦੇ ਥੱਲੇ।
ਠੀਕ ਹੈ, ਕਿੰਨੇ? ਠੀਕ ਹੈ ਜੀ,
ਮੁੱਲ ਇਹਦਾ ਇੱਕ ਪੰਜ ਲੱਖ ਦੀ ਦੇ ਦੇਣੀ ਆ ਬਸ।
ਠੀਕ ਹੈ ਜੀ। ਇਹ ਮੁੱਲ ਇੱਕ ਪੰਜ ਲੱਖ ਦੀ ਦੇ ਦਿਆਂਗੇ। ਤੋਰੀ ਬਾਈ ਕੱਢੀ ਬਾਹਰ। ਬੱਚਾ ਕਿਹੜਾ ਆ ਗਿਆ ਇਹਦਾ ਜੀ?
ਇਹਦੇ ਕੱਟੀ ਆ ਮਗਰੀ, ਉਹ ਬੈਠੀ ਆ ਪਈ ਆ।
ਕਿਹੜੀ ਕੱਟੀ ਇਹਦੀ? ਠੀਕ ਹੈ, ਕੱਟੀ ਵਿਖਾ ਦੀ ਬਾਈ। ਹਾਂ, ਆ ਇਹਦੀ ਕੱਟੀ ਆ ਗਈ ਮਿੱਤਰੋ। ਠੀਕ ਹੈ, ਸੂਈ ਨੂੰ ਅੱਜ ਕਿੰਨੇ ਦਿਨ ਦੱਸਿਆ ਸੀਗਾ ਜੀ?
ਸੂਈ ਨੂੰ ਇਹਨੂੰ ਛੇਵਾਂ ਦੇਣਾ,
ਛੇਵਾਂ ਦਿਨ। ਲੈ ਜੀ ਮਿੱਤਰੋ, ਸਿੰਗੀ ਸੁੰਗੀ ਇੱਕ ਪੰਜ ਡਿਮਾਂਡ ਆ ਤੇ ਲੱਖ ਰੁਪਈਏ ਦੀ ਦੇਣੀ ਆ ਬਾਈ। ਮੁੱਲ ਹੋਣਗੇ ਜਿਹੜੇ ਬਸ ਉਹ ਰੱਸਾ ਫੜਾਉਣ ਵਾਲੇ ਹੁੰਦੇ ਆ ਇੱਥੇ। ਇਹ ਨਾ ਸੋਚਿਆ ਜੇ ਵੀ ਵੱਧ ਘਾਟ ਹੋ ਜੂਗੀ, ਉੱਨੀ ਇੱਕੀ ਫਰਕ ਹੀ ਪੈਣਾ, ਕੋਈ ਬਾਹਲਾ ਨਹੀਂ, ਉੱਨੀ ਤੇਈ ਨਹੀਂ ਹੋਣਾ। ਆ ਲੈ ਬਾਈ, ਥੱਲੋਂ ਥੱਲੋਂ ਵੀ ਕੱਟੀ। ਦੁੱਧ ਨੌ ਕਿਲੋ ਤਿਆਰ ਆ ਹੁਣ ਹੈ ਜੀ।
ਨੌ ਕਿਲੋ ਤਿਆਰ ਐ, ਨਾ ਭੂਰ ਨਾ ਛਿੱਟਾ, ਐ ਬਹੁਤ ਚੰਗਾ, ਐ ਓਕੇ।
ਠੀਕ ਹੈ, ਚੋਣ ਚਾਣ ਚੰਗਾ ਲੱਗਾ। ਠੀਕ ਹੈ, ਬੱਚੇ ਦੀ ਸਹਿਮਤ ਹੋ ਕੇ ਜਾਵਾਂ। ਠੀਕ ਹੈ ਬਾਈ ਜੀ। ਲੈ ਵੀ ਮਿੱਤਰੋ, ਸੀਲ ਠੰਡੀ, ਸਿੰਗੀ ਸੁੰਗੀ ਵੀ ਚੰਗੀ ਹੈ ਨਾ ਬਾਈ।
ਹਾਂ, ਨਹੀਂ ਨਹੀਂ ਵਧੀਆ।
ਹੂੰ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਅੱਜ ਪੰਜਵਾਂ ਦਿਨ,
ਪੰਜਵਾਂ ਦਿਨ। ਦੁੱਧ ਤਾਂ ਦੇਈ ਜਾਊਗੀ ਗਿਆਰਾਂ ਕਿਲੋ ਝੋਟੀ ਬਾਈ।
ਦੇ ਦੂਗੀ, ਦੇ ਦੂ।
ਹੂੰ, ਲੈ ਬਾਈ।
ਚਾਰੂ ਚੂਰੂ ਬਹੁਤ ਆ।
ਹੂੰ, ਖਾਣ ਪੀਣ ਨੂੰ ਖੁੱਲੀ ਆ।
ਹੂੰ
ਨਹੀਂ ਠੀਕ ਹੈ ਬਾਈ, ਬਣਦੇ ਬਾਈ। ਮੁੱਲ ਇੱਕ ਪੰਜ, ਇੱਕ ਲੱਖ ਰੁਪਈਏ ਦੀ ਮਿਲ ਜੂਗੀ ਮਿੱਤਰੋ। ਦੇਖ ਸਕਦੇ ਆ ਕੱਟੀ ਤੁਸੀਂ ਕਿਰਾਂ ਦੀ। ਹੂੰ, ਲੈ ਵੀ ਦੀਪ ਸਿਆ, ਲੇਵੇ ਤੇ ਲਾਈ ਖਿਆ ਕਿਰਾਂ ਦੀ ਕੈਮਰਾ, ਫੇਰ ਥਣ ਵੇਖੋ ਕਿੱਡਾ ਚੰਗਾ ਲੱਗਾ ਕੱਲਾ ਕੱਲਾ। ਹਾਂ, ਆਹ ਚੀਜ਼ ਆ ਬਾਈ। ਇਹਦੇ ਮਗਰ ਕੱਟੀ ਆ ਗਈ ਹੈ ਨਾ ਜੀ। ਤੇ ਤਿੰਨ ਨੰਬਰ ਤੇ ਵੱਡੀ ਝੋਟੀ ਜਿਹੜੀ ਬਾਈ,
ਹਾਂਜੀ। ਇਹ ਹਰਿਆਣੇ ਦੀ ਝੋਟੀ ਆ ਇਹ।
ਠੀਕ ਹੈ ਜੀ।
ਆਈ ਤਾਂ ਬਹੁਤ ਮਹਿੰਗੀ ਸੀ, ਆਪਾਂ ਥੋੜੀ ਘੱਟ ਲਈ ਆ ਗਾਂਹ।
ਠੀਕ ਹੈ ਜੀ।
ਆਈ ਤਾਂ ਦੋ ਪੰਦਰਾਂ ਦੀ ਸੀ, ਆਪਾਂ ਇੱਕ ਤੀਹ ਦੀ ਲਈ ਆ।
ਠੀਕ ਹੈ ਜੀ। ਇੱਕ ਤੀਹ ਦੀ।
ਹਾਂ, ਥਣ ਚ ਮਾੜਾ ਜਿਹਾ ਫਾਲਟ ਆ ਮਗਲੇ ਚ, ਮੂੰਹ ਸਿੜੀ ਹੋਈ ਆ, ਮੂੰਹ ਸਿੜੀ ਹੋਈ ਸੀ।
ਮਗਰਲੇ 'ਚ ਕੀ ਕਰਨਾ? ਹਾਂਜੀ, ਮੂੰਹ ਸੜੀ।
ਹਾਂ, ਆਉਂਦਾ ਆਉਂਦਾ ਪੌਣਾ ਪੌਣਾ ਕਿਲੋ ਆਉਂਦਾ ਹੁਣ, ਪੌਣਾ ਕਿਲੋ ਆਉਣ ਲੱਗ ਗਿਆ।
ਹੁਣ ਚੋਂ ਉਹਦੇ ਵਿੱਚ ਦੁੱਧ ਆਉਂਦਾ ਕਿ ਨਹੀਂ ਜੀ? ਠੀਕ ਹੈ, ਕਿੰਨਾ ਕੁ ਆਉਂਦਾ ਜੀ? ਹੈਂ, ਪੌਣਾ ਕਿਲੋ। ਜੇ ਕੋਈ ਇਲਾਜ ਕਰਾ ਲਵੇ ਸਹੀ ਹੋ ਜੂਗੀ ਨਾ ਜੀ?
ਹਾਂ, ਸਹੀ ਹੋ ਜੂਗੀ।
ਹੂੰ, ਪਿਓਰ ਹਰਿਆਣੇ, ਪੁੜਾ ਪੁੜਾ ਲੇਵਾ ਲੂਆ ਹਨਾ ਜੀ।
ਪਿਓਰ ਹਰਿਆਣੇ ਦੀ ਆ। ਦੁੱਧ ਪੰਦਰਾਂ ਕਿਲੋ ਹੁਣ ਵੀ ਆ,
ਹੂੰ, ਨਹੀਂ ਠੀਕ। ਦੁੱਧ ਕਿੰਨਾ ਤਿਆਰ ਆ ਜੀ?
ਹੁਣ ਪੰਦਰਾਂ ਕਿਲੋ ਆ। ਪਹਿਲਾਂ ਥਣ ਤੋਂ ਪਹਿਲਾਂ ਅਠਾਰਾਂ ਉੱਨੀ ਕਿਲੋ ਚ ਆਇਆ।
ਪਹਿਲਾ ਥਣ ਤੋਂ ਅਠਾਰਾਂ ਉੱਨੀ ਕਿਲੋ। ਕਿਹੜੇ ਥਣ ਨੂੰ ਹੋਈ ਹੈ ਮੂੰਹ ਸੜੀ ਜੀ?
ਮਗਲੇ ਨੂੰ ਬਹਿਣੀ ਬਹਿਣੀ ਵਾਲਾ।
ਉਹ ਮੂਹਰਲੇ ਨੂੰ, ਬਹਿਣੀ ਵਾਲਾ। ਠੀਕ ਹੈ ਬਈ।
ਹਾਂ, ਦੁੱਧ ਆਉਣ ਲੱਗ ਗਿਆ ਵਧੀਆ।
ਹੂੰ ਹੂੰ ਪਸਮਾ ਸੱਟਦੀ ਆ ਹੁਣ ਜੀ।
ਹਾਂ ਹਾਂ, ਪਸਮਾ ਛੱਡਦੀ ਆ।
ਠੀਕ ਹੈ ਬਾਈ, ਹੋ ਜੂਗੀ ਝੋਟੀ ਸਹੀ ਯਾਰ ਬਾਈ।
ਹਾਂ ਹਾਂ, ਬਾਲ ਹੋ ਜੂਗੀ।
ਹੂੰ, ਮੈਂ ਥੋੜਾ ਟਾਈਮ ਲੱਗੂਗਾ ਹਨਾ ਜੀ।
ਇਹ ਲੈ ਕੇ ਆਏ ਆਂਦੀ ਸ਼ੌਂਕ ਨਾਲ ਵੀ ਆਪ ਸਾਂਭ ਕੇ ਕਰ ਲਾਂਗੇ, ਜੇ ਕੋਈ ਹੋਇਆ ਗਾਹਕ ਤਾਂ ਦੇ ਵੀ ਜਾਵਾਂ।
ਹੂੰ, ਇਹ ਠੀਕ ਹੈ। ਦੁੱਧ ਦੇ ਪੰਦਰਾਂ ਕਿਲੋ ਤਿਆਰ ਆ ਹੁਣ ਜੀ।
ਤਿਆਰ ਆ।
ਠੀਕ ਹੈ ਬਾਈ। ਖੜੀ ਵੀ ਕਿੱਲੇ ਤੇ ਜਚੂਗੀ ਤਾਂ ਹੈ, ਦੱਸੂਗੀ ਖੜੀ ਆ ਹਨਾ ਬਾਈ।
ਹਾਂ, ਮਗਰ ਕੱਟਾ।
ਹੂੰ, ਸੂਈ ਕਿੰਨੇ ਦਿਨਾਂ ਦੀ ਬਾਈ?
ਹੋ ਗਏ ਬਾਈ ਚੌਵੀ ਦਿਨ। ਆ ਬੱਚਾ, ਆ ਬੱਚਾ।
ਆ ਜਿਹੜਾ ਕੱਟਾ ਜੀ, ਆ ਕੱਟਾ ਦੀ ਪੈਂਦਾ ਬਾਈ। ਝੋਟੀ ਵਾਕਈ ਬਾਈ ਬੜੀ ਚੰਗੀ ਝੋਟੀ ਆ ਯਾਰ ਹਨਾ।
ਆਹ
ਆ ਲੈ ਬਾਈ। ਹੂੰ, ਠੀਕ ਹੈ। ਤੇ ਬਾਈ ਤੇਰੀ ਤਿੰਨ ਚਾਰ ਨੰਬਰ ਤੇ ਆ ਜੀ।
ਅੱਗੋਂ ਹਟਾਈ।
ਹੈ ਬਾਈ, ਚਾਰ ਨੰਬਰ ਵਾਲੀ ਝੋਟੀ ਬਾਈ।
ਹੈਂ, ਲੈ ਵੀ ਚਾਰ ਨੰਬਰ ਵਾਲੀ ਪਲੂਣ ਕੱਟੀ ਆ, ਦੁੱਧ ਤੇਰਾਂ ਕਿਲੋ।
ਠੀਕ ਆ ਬਾਈ। ਕਿੰਨੇ ਦਿਨਾਂ ਦਾ ਸੂਆ ਬਾਈ ਇਹਦਾ?
ਇਹਦਾ ਅੱਜ ਸੂਆ ਹੋ ਗਿਆ ਤੇਰਾਂ ਦਿਨ ਦਾ।
ਤੇਰਾਂ ਦਿਨ ਦਾ।
ਹਾਂ, ਚੋਣ ਇੱਕ ਨੰਬਰ, ਮੋਟਾ ਮੋਟਾ ਚੋਣ।
ਚੋਣ ਚਣ ਕਿਵੇਂ ਲੱਗਾ ਬਾਈ? ਠੀਕ ਹੈ ਬਾਈ, ਜਾਤ ਬਹੁਤ ਆ ਕੱਟੀ ਤੇ ਹਨਾ ਬਾਈ।
ਹਾਂ, ਕੱਟੀ ਬਾਈ ਬਾਹਲੀ ਚੰਗੀ ਆ।
ਹੂੰ, ਕਿੰਨੇ ਦਿਨ ਹੋ ਗਏ ਬਾਈ? ਦੁੱਧ ਤਾਂ ਪੰਦਰਾਂ ਕਿਲੋ ਤੇ ਖੜੀ ਰਹੂਗੀ।
ਹਾਂ, ਪੰਦਰਾਂ ਤੋਂ ਬਾਅਦ ਜੋਗੀ ਘਟਦੀ ਨਹੀਂ ਆ, ਗਰਮੀ ਕਰਕੇ ਥੋੜਾ ਘੱਟ ਖਾਂਦੀ ਆ।
ਹੂੰ, ਜਾਤ ਹੱਦੋਂ ਵੱਧ ਜਾਤ ਆ ਝੋਟੀ ਦੇ, ਪਰਖੂ ਬੰਦਾ ਪਰਖ ਲੂਗਾ, ਬਾਲੀਆਂ ਗੱਲਾਂ ਕਰਨ ਦੀ ਲੋੜ ਨਹੀਂ ਗੀ ਇਹਦੀ ਹਨਾ।
ਹਾਂ ਹਾਂ, ਇਹਦਾ ਦੋ ਲੱਖ ਰੁਪਏ ਮੁੱਲ ਕਰਦੇ ਬਾਈ।
ਨਹੀਂ ਠੀਕ ਹੈ ਯਾਰ ਬਾਈ। ਹੂੰ, ਇਹਦਾ ਦੋ ਲੱਖ ਆ ਜੀ।
ਹਾਂਜੀ, ਦੇਣੀ ਇੱਕ ਸੱਤਰ ਦੀ, ਅੱਸੀ ਦੀ, ਬਸ ਸੱਤਰ ਅੱਸੀ ਦੀ।
ਦੇਣੀ ਕਿੰਨੇ ਦੀ ਏ? ਠੀਕ ਹੈ ਬਾਈ। ਲੈ ਜੀ ਮਿੱਤਰੋ, ਇਹਦਾ ਦੋ ਲੱਖ ਰੁਪਈਆ ਮੁੱਲ, ਇੱਕ ਸੱਤਰ ਦੀ ਮਿਲੂਗੀ ਬਾਈ। ਤੇਰਾਂ ਕਿਲੋ ਦੁੱਧ ਅੱਜ ਹਾਜ਼ਰ ਆ, ਕੰਡੇ ਤੇ ਲਾ ਕੇ ਪਹਿਲਣ ਕੱਟੀ ਦੇ ਥੱਲੇ ਬਾਈ। ਕੋਈ ਕਹਿਣ ਵਾਲੀ ਗੱਲ ਨਹੀਂ, ਤੁਸੀਂ ਜੋਕ ਕੇ ਚੋ ਕੇ ਲਿਜਾ ਸਕਦੇ ਆ ਹਨਾ। ਨਹੀਂ ਠੀਕ ਆ ਬਾਈ। ਹੂੰ, ਤੇ ਇਹ ਹੋ ਗਈਆਂ ਆਪਣੀਆਂ ਅੰਦਰਲੀਆਂ ਚਾਰ। ਹੁਣ ਆ ਗਈ ਆਪਾਂ ਬਾਹਰਲੇ ਪਾਸੇ ਵੀਰ ਚ।
ਇਹਦਾ ਕੱਟਾ।
ਹਾਂ, ਆ ਇਹਦਾ ਬਾਈ ਕੱਟਾ। ਠੀਕ ਆ ਬਾਈ। ਮਹਾਰਾਜ ਜਿਹੜੀ ਆ ਐ ਨੂੰ ਮੂੰਹ ਕਰਕੇ ਖੜੀ ਹੈ, ਇਹਦੀ ਕੀ ਡਿਟੇਲ ਆ
ਇਹ ਤੀਜਾ ਸੂਆ ਜੀ, ਸੂਈ ਨੂੰ ਹੋ ਗਏ ਵੀਹ ਦਿਨ।
ਜੀ? ਵੀਹ ਦਿਨ। ਠੀਕ ਆ। ਕਿੰਨੇ ਦੁੱਧ ਤੇ ਚੱਲਦੀ ਆ ਹੁਣ ਜੀ?
ਇਹ ਤੇਰਾਂ ਕਿਲੋ, ਬਾਰਾਂ ਤੋਂ ਤੇਰਾਂ,
ਬਾਰਾਂ ਤੋਂ ਤੇਰਾਂ ਕਿਲੋ ਤੇ। ਚੋਣ ਚਾਣ ਚੰਗਾ ਲੱਗਾ ਜੀ?
ਬਹੁਤ ਚੰਗਾ।
ਠੀਕ ਆ ਬਈ, ਓਕੇ। ਲਿਓ। ਹੂੰ, ਉੱਨੀ ਕੀ ਪਾਸਾ ਹੈਗਾ ਕਿ ਮੈਨੂੰ ਲੱਗਦਾ?
ਹਾਂ, ਉੱਨੀ ਇੱਕੀ ਆ ਪਾਸਾ, ਦੁੱਧ ਨਹੀਂ ਘੱਟ, ਆਪਾਂ ਝੂਠ ਹੈ।
ਬਸ ਠੀਕ ਹੈ ਜੀ। ਹਾਂ, ਇਹਦਾ ਭਾਅ ਜੀ, ਇਹਦਾ ਭਾਅ
ਇਹਦਾ ਭਾਅ ਇੱਕ ਵੀਹ, ਇੱਕ ਦਸ ਦੀ, ਇੱਕ ਦਸ ਦੀ।
ਇੱਕ ਵੀਹ, ਮਾਨ ਤਾਨ ਨਾਲ ਦੇਣ ਇੱਕ ਦਸ। ਠੀਕ ਹੈ ਜੀ। ਲੈ ਮਿੱਤਰੋ, ਭਾਅ ਇਹਦਾ ਇੱਕ ਲੱਖ ਹੈਗਾ ਵੀਹ ਹਜ਼ਾਰ ਰੁਪਈਆ, ਦੇਣ ਲੈਣ ਹੈਗਾ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ। ਪਾਸਾ ਹੈਗਾ ਵਾ ਬਾਈ ਜ਼ਰੂਰ, ਮੈਂ ਇਹਨੂੰ ਦੁੱਧ ਦਾ ਫਰਕ ਨਹੀਂਗਾ ਬਾਈ ਇਹਦਾ।
ਆਹ ਤਾਂ
ਇਹਦੇ ਮਗਰ ਬੱਚਾ ਕਿਹੜਾ ਆ ਗਿਆ ਜੀ?
ਆਹ ਪਰਲਾ ਕੱਟਾ।
ਇਹ ਪਰਲਾ ਕੱਟਾ ਵਿਖਾ ਦੀ ਨਾਲ ਦੀ ਨਾਲ ਆ ਜਿਹੜਾ। ਠੀਕ ਆ ਬਾਈ, ਓਕੇ।
ਹਾਂ ਹਾਂ, ਫਿਰ
ਹਾਂ, ਨਿਸ਼ਾਨੀਆਂ ਨਿਸ਼ਾਨੀਆਂ ਫਿਰ ਟਾਕੀਆਂ ਬੰਨ ਦੇਣਾ ਨਾ ਬਾਈ।
ਆਹ ਟਾਕੀਆਂ ਕੋਈ ਲਿਫਾਫਾ ਫਿਰ ਪਿੱਛੋਂ ਕਈ ਪ- ਹਾਂ।
ਹਾਂਜੀ ਆ ਪਤਾ ਲੱਗ ਜਾਂਦਾ ਹਨਾ। ਠੀਕ ਹੈ ਬਾਈ, ਲੈ ਬਾਈ ਆਹ ਵੇਖ ਲਓ ਬਾਈ।
ਆਹ ਝੋਟੀ ਵੇਚਤੀ ਸੀ ਤੇ ਬੱਚਾ ਹੋਰ ਛੱਡੀ ਕੇ ਮੈਂ ਹੈ ਨਹੀਂ ਸੀ ਘਰੇ, ਫਿਰ ਰਹਿ ਗਈ।
ਅੱਛਾ ਅੱਛਾ, ਜੀ
ਜਦੋਂ ਮੈਂ ਆਇਆ ਬਾਰਾਂ ਵਜੇ ਮੈਨੂੰ ਵੇਖ ਕੇ ਰਿੰਗ ਲੱਗ ਬੱਚਾ ਸਾਡਾ ਮਿਲ ਪਈ।
ਨਾਲ ਵੀ ਠੀਕ ਹੈ। ਇਹ ਪਹਿਲਾਂ ਨਹੀਂ ਹੈ ਜੀ?
ਪਹਿਲਣ
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਿਆ ਸੱਤਵਾਂ ਦਿਨ।
ਸੱਤਵਾਂ ਦੇ। ਕਿੰਨੇ ਦੁੱਧ ਤੇ ਚੱਲਦੀ ਹੈ ਜੀ?
ਇਹ ਦੁੱਧ ਅੱਠ ਕਿਲੋ।
ਅੱਠ ਕਿਲੋ। ਇਹਦਾ ਭਾਅ ਜੀ?
ਇਹਦਾ ਭਾਅ ਬਾਹਲਾ ਨਹੀਂ, ਇੱਕ ਪੰਜ ਆ।
ਇੱਕ ਪੈਂਤੀ ਨਹੀਂ ਇਹ?
ਇਹ ਦੇਣੀ ਨੱਬੇ ਦੀ।
ਨੱਬੇ ਦੀ। ਠੀਕ ਆ ਬਾਈ। ਲੈ ਵੀ ਮਿੱਤਰੋ, ਥੱਲੋਂ ਥੱਲੋਂ ਬਹੁਤ ਜ਼ਬਰਦਸਤ ਹੈ ਨਾ ਬਾਈ, ਚ- ਚੋਣ ਚਾਣ ਤਾਂ ਚੰਗਾ ਲੱਗਾ।
ਹਾਂ, ਬਹੁਤ ਚੋਣ ਚੰਗਾ ਲੱਗਾ।
ਹੂੰ, ਠੀਕ ਆ ਬਾਈ,
ਸਾਡਾ ਬੰਦਾ ਹੀ ਇਹ ਪਹਿਲਾਂ ਚੋਊਗਾ, ਇਹ ਚੋਣੀ ਪੋਲੀ ਆ।
ਠੀਕ ਆ ਬਾਈ। ਨਹੀਂ ਠੀਕ ਹੈ, ਬਣਦੇ ਬਾਈ, ਬਣਦੇ।
ਹਾਂ ਹਾਂ
ਪਹਿਲਾਂ ਨਹੀਂ ਹੈ ਝੋਟੀ, ਦੁੱਧ ਤਾਂ ਬਾਈ ਗਿਆਰਾਂ ਬਾਰਾਂ ਕਿਲੋ ਟੀਕੀ ਰਹੂਗੀ।
ਹਾਂ, ਤਾਂ ਦਸ ਗਿਆਰਾਂ ਵੀ ਦੇ ਦੇ ਪਹਿਲਾਂ ਬਹੁਤ ਆ।
ਹਾਂ, ਭਾਅ ਵੀ ਕਿਹੜਾ ਫਿਰ ਬਾਈ?
ਉਹ ਇਹਦਾ ਹੈ।
ਹਾਂ, ਆ ਬੱਚਾ ਇਹਦਾ ਆ ਜਿਹੜਾ। ਠੀਕ ਆ ਬਾਈ। ਇਹ ਹੋ ਗਿਆ ਤਾਂ ਗੱਬੜ ਵੀ ਵਿਖਾ ਦਈਏ ਬਾਈ।
ਹਾਂ, ਗੱਬਣ ਵੀ ਲਿਆ।
ਉਹ ਐ ਨੂੰ ਲਿਆ ਬਾਈ, ਇੱਥੇ ਰੋ ਜਾਂਦੀ ਬਾਹਰ। ਲੈ ਇਹ ਦੋ ਦੰਦ ਕੱਟੀ ਹੈ, ਹੈ ਨੀ?
ਹੂੰ।
ਕਿੰਨੇ ਦਿਨ ਬਾਕੀ ਹੈ ਬਾਈ ਇਹਦੇ?
ਇਹਦੇ ਦਿਨ ਤਾਂ ਪੰਜ ਛੇ ਦਿਨ ਰਹਿੰਦੇ ਆ, ਸੂਬੇ ਦੋ ਦਿਨਾਂ ਸੂਬੇ ਤਿੰਨਾਂ ਨੂੰ ਸੂਬੇ।
ਸਿੰਗੀ ਸੁੰਗੀ ਬਹੁਤ ਲੇਵਾ ਹੋਵੇ ਲੋ ਹਨਾ ਬਾਈ, ਖਰੀ ਖਰੀ ਹੈ ਜਿੰਨੀ ਹੈਗੀ ਆ ਬਾਈ।
ਹਾਂ, ਬਾਹਲੀ ਚੰਗੀ ਜਾਮਣ ਵਰਗੀ ਕਾਲੀ।
ਹੂੰ, ਦੁੱਧ ਵਾਲੀ ਝੋਟੀ ਆ ਬਾਈ ਹਨਾ, ਪਤਲੀ ਬਰੀਕ ਝੋਟੀ ਆ।
ਹਾਂ,
ਕੀ ਰੇਟ ਰਹੂਗਾ ਇਹਦਾ ਜੀ?
ਇਹਦਾ ਇੱਕ ਤੀਹ,
ਇੱਕ ਤੀਹ ਮਾਨਤਾ ਨਾਲ।
ਬਸ ਇੱਕ ਵੀਹ ਦੀ ਦੇ ਦੇਣੀ ਆਪਾਂ।
ਬਸ ਠੀਕ ਆ ਬਾਈ, ਓਕੇ। ਆਹ ਤਾਂ ਇਹਨਾਂ ਗੱਲ ਬਈ, ਰੇਟ ਆ ਜਿਹੜੇ ਬਾਈ ਤੁਹਾਨੂੰ ਆ ਕੇ ਪਸ਼ੂਆਂ ਦੇ ਪਤਾ ਲੱਗੂਗਾ ਵਾਕਿਆ ਬਾਈ ਨੇ ਠੀਕ ਕੀਤੇ ਆ ਬਾਈ। ਚੀਜ਼ਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਜ਼ਿਆਦਾ ਪੈਸੇ ਲਾਉਣੇ ਆ।
ਇਹ ਚਮਕਾਈਆਂ ਤਾਂ ਨਹੀਂ ਗਾ, ਲੱਕ ਲੁੱਕ ਦੁਖਦਾ ਕਰਕੇ, ਨਹੀਂ ਤਾਂ ਚਮਕਾਈਆਂ।
ਹਾਂ ਸਹੀ ਗੱਲ ਆ ਜੀ। ਚੰਗੀ ਝੋਟੀ ਵੇਚਣੀ ਹੋਈ ਤਾਂ ਵੀ ਫੋਨ ਲਾ ਦੇਣਾ ਹਨਾ ਬਾਈ।
ਹਾਂ ਬਣਾ। ਹਾਂ ਹਾਂ
ਚੰਗੀ ਝੋਟੀ ਵੇਚਣੀ ਹੋਈ ਤਾਂ ਬਾਈ ਨਾਲ ਸੰਪਰਕ ਵੀ ਕਰ ਲਿਓ ਬਾਈ। ਕੱਟੀ ਹੋਵੇ ਦਾਣੇ ਵਰਗੀ ਚੀਜ਼, ਦੁੱਧ ਵਾਲੀ ਜਾਤ ਕੁਆਲਿਟੀ, ਬੱਚਾ ਭੁੱਲੀ ਤਾਂ ਵੀ ਦੇ ਦਿਓ ਬਾਈ ਨੂੰ ਹਨਾ ਬਾਈ।
ਹਾਂ, ਲਿਆਓ ਪਹਿਲ, ਹਾਂ ਲੈ ਲਾਂਗੇ।
ਜਿਹੋ ਜਿਹਾ ਤੁਹਾਨੂੰ ਉਹੋ ਜਿਹੇ ਪੈਸੇ ਮਿਲ ਜਾਣਗੇ ਤੁਹਾਨੂੰ ਬਾਈ। ਬਾਈ ਨੰਬਰ ਕਿੰਨਾ ਆ ਗਿਆ ਸਾਨੂੰ ਬਾਈ?
ਚੁਰਾਨਵੇਂ ਇੱਕ ਛਿਹੱਤਰ ਤਰਾਨਵੇਂ ਚਾਰ ਬਿਆਲੀ, ਚੁਰਾਨਵੇਂ ਇੱਕ ਛਿਹੱਤਰ ਤਰਾਨਵੇਂ ਚਾਰ ਬਿਆਲੀ।
ਹਾਂਜੀ, ਇੱਕ ਵਾਰੀ ਹੋਰ ਬੋਲਿਓ ਜੀ। ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ ਕਾਇਮ ਮਿੱਤਰੋ। ਪਿੰਡ ਸਰਾਵਾਲੀ, ਜ਼ਿਲ੍ਹਾ ਲੱਗਦਾ ਬਾਈ ਨੇ ਫਿਰੋਜ਼ਪੁਰ, ਕੋਲਡ ਸਟੋਰ ਵਾਲੀ ਸਾਈਡ ਆ ਕੇ ਫਿਰਨੀ ਦੇ ਉੱਤੇ ਬਾਈ ਦਾ ਘਰ ਆ। ਬਾਈ ਦਾ ਮੂਹਰੇ ਠਈਆ ਬਣਿਆ ਹੋਇਆ ਬੂਹੇ ਤੇ ਵੱਡਾ ਸਾਰਾ, ਉਹ ਨਿਸ਼ਾਨੀ ਆ ਬਾਈ। ਤੇ ਸਾਰੀਆਂ ਮਈਆਂ ਦੇ ਵਿੱਚੋਂ ਆ ਮੈਂ ਟੌਪ ਆ ਬਾਈ।
ਸਵਰਨਾ ਕੋਕਰੀ ਵਾਲਾ ਕਹਿ ਲਓ, ਸਵਰਨਾ ਕੋਕਰੀ ਵਾਲਾ ਕਹਿ ਲਓ, ਸਵਰਨਾ ਮੋਟਰਾਂ ਵਾਲਾ ਕਹਿ ਲਓ, ਸਵਰਨਾ ਵਪਾਰੀ ਕਹਿ ਲਓ,
ਸਵਰਨਾ ਵਪਾਰੀ ਕਹਿ ਦਿਓ, ਸਵਰਨਾ ਕੋਕਰੀ ਵਾਲਾ ਕਹਿ ਦਿਓ, ਸਵਰਨਾ ਮੋਟਰ ਵਾਲਾ ਕਹਿ ਦਿਓ, ਤਿੰਨ ਤਰ੍ਹਾਂ ਦੇ ਨਾਂ ਤੇ ਚੱਲਦੇ।
ਹਾਂ ਸਵਰਨਾ ਗੱਡੀ ਵਾਲਾ ਵੀ ਕਹਿ ਦੇ।
ਸਵਰਨਾ ਗੱਡੀ ਵਾਲਾ ਵੀ ਕਹਿ ਦਿਓ, ਚਾਰ ਤਰ੍ਹਾਂ ਦੇ ਨਾਂ ਦੇ ਹਨਾ।
ਹਾਂ, ਜਿਹੜਾ ਮਰਜ਼ੀ ਜਿੱਥੇ।
ਠੀਕ ਹੈ ਬਾਈ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ।